ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੇ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਮੱਕੀ ਦੇ rate ਦੀ। ਗਿੱਲੀ ਤੇ ਸੁੱਕੀ ਮੱਕੀ ਦਾ rate ਆਪਾਂ ਤੁਹਾਨੂੰ ਦੱਸਾਂਗੇ, ਵੱਖ-ਵੱਖ ਮੰਡੀਆਂ ਜਿਹੜੀਆਂ ਆਪਣੇ ਲਾਗੇ ਲਾਗੇ ਜਿਹੜੀਆਂ ਲੱਗਦੀਆਂ ਨੇ। ਸੋ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਜੀ ਆਪਾਂ ਮੰਡੀ ਤਰਨਤਾਰਨ ਦੀ। ਇੱਥੇ ਗਿੱਲੀ makki da rate ਸਾਢੇ ਬਾਰਾਂ ਸੌ ਤੋਂ ਲੈ ਕੇ ਤੇ ਸਾਢੇ ਚੌਦਾਂ ਸੌ ਰੁਪਏ ਤੱਕ ਚੱਲ ਰਿਹਾ, ਜੋ ਪਹਿਲਾਂ ਜਿਹੜਾ ਵਾ ਸਤਾਰਾਂ ਸੌ ਰੁਪਏ ਤੱਕ ਵੀ ਮੰ- ਇੱਥੇ ਜਿਹੜੀ ਆ ਗਿੱਲੀ ਮੱਕੀ ਵਿਕ ਗਈ ਹੈ। ਪਰ ਹੁਣ ਬਾਰਿਸ਼ ਦਾ ਟਾਈਮ ਚੱਲ ਰਿਹਾ, ਬਾਰਿਸ਼ ਹੋਣ ਦਾ ਕਰਕੇ ਜਿਹੜਾ ਵਾ ਮੱਕੀ ਦੇ ਰੇਟਾਂ 'ਚ ਫਰਕ ਪਿਆ, ਪਰ ਸੁੱਕੀ ਮੱਕੀ ਦਾ rate ਉੱਥੇ ਹੀ ਆ। ਸੁੱਕੀ ਮੱਕੀ ਜਿਹੜੀ ਆ ਦੋ ਹਜ਼ਾਰ ਤੋਂ ਲੈ ਕੇ ਸਾਢੇ ਇੱਕੀ ਸੌ ਰੁਪਏ ਤੱਕ ਜਿਹੜੀ ਆ ਇੱਥੇ ਮੱਕੀ ਵਿਕ ਰਹੀ ਹੈ ਜੀ। ਇੱਧਰ ਸੁਲਤਾਨਪੁਰ ਏਰੀਏ ਦੀ ਗੱਲ ਕਰ ਲਈਏ ਜੀ, ਉੱਥੇ ਵੀ ਜਿਹੜੀ ਆ ਮੱਕੀ ਤੇਰਾਂ ਸੌ ਤੋਂ ਲੈ ਕੇ ਤੇ ਪੰਦਰਾਂ ਸੌ ਰੁਪਏ ਦੇ ਵਿੱਚ ਵਿੱਚ ਜਿਹੜੀ ਆ ਗਿੱਲੀ ਮੱਕੀ ਵਿਕ ਰਹੀ ਹੈ ਤੇ ਸੁੱਕੀ ਮੱਕੀ ਦਾ rate ਜਿਹੜਾ ਵਾ ਉਹ ਤਕਰੀਬਨ ਸਾਰੀਆਂ ਮੰਡੀਆਂ 'ਚ ਸੇਮ ਜਿਹਾ ਹੀ ਆ। ਇੱਧਰ ਵੀ ਜਿਹੜੀ ਆ ਇੱਕੀ ਸੌ ਰੁਪਏ ਤੱਕ ਜਿਹੜੀ ਆ ਮੱਕੀ ਉਹ ਚੰਗੀ ਸੁੱਕੀ ਜਿਹੜੀ ਆ ਉਹ ਵਿਕ ਜਾਂਦੀ ਹੈ। ਤੇ ਬਾਕੀ ਸਾਡੇ ਲਾਗੇ ਜਿੰਨੀਆਂ ਵੀ ਮੰਡੀਆਂ ਨੇ, ਜੰਡਿਆਲਾ ਗੁਰੂ, ਫੱਤੂ ਢਿੰਗਾ, ਇਹ ਸਾਰੀਆਂ ਮੰਡੀਆਂ ਦੇ ਵਿੱਚ rate ਜਿਹੜੇ ਆ ਬਿਲਕੁਲ ਸੇਮ ਸੇਮ ਜਿਹੇ ਹੀ ਆ, ਤੇ ਕੋਈ ਉੱਨੀ ਇੱਕੀ ਫਰਕ ਜਿਹੜਾ ਵਾ ਉਹ ਚੱਲ ਰਿਹਾ। ਸੋ ਬਾਰਿਸ਼ਾਂ ਕਰਕੇ ਜਿਹੜਾ ਮੱਕੀ ਦੇ rate 'ਤੇ ਫਰਕ ਪਿਆ ਵਾ ਗਿੱਲੀ ਤੇ, ਪਰ ਜੇ ਸੁੱਕੀ ਮੱਕੀ ਜਿਹੜੀ ਆ ਆਪਾਂ ਇੱਕ ਧੁੱਪ ਲਵਾ ਲੈਂਦੇ ਹਾਂ ਤੇ ਉਹਦਾ rate ਜਿਹੜਾ ਆਪਾਂ ਨੂੰ ਚੰਗਾ ਮਿਲ ਜਾਂਦਾ ਵਾ, ਇੱਕੀ ਸੌ ਸਾਢੇ ਇੱਕੀ ਸੌ ਰੁਪਏ ਤੱਕ ਮੱਕੀ ਵਿਕ ਰਹੀ ਹੈ ਜੀ। ਸੋ ਧੰਨਵਾਦ ਜੀ।